Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਕੰਨ ਵਿੱਚ ਜੰਮੀ ਸਾਰੀ ਮੈਲ ਤੁਹਾਡੀ ਸਾਫ਼ ਹੋ ਜਾਵੇਗੀ, ਉਹ ਵੀ ਬਿਨਾਂ ਕਿਸੇ ਦਰਦ ਦੇ। ਦੋਸਤੋ, ਅਸੀਂ ਹਰ ਰੋਜ਼ ਨਹਾਉਂਦੇ ਹਾਂ, ਅਸੀਂ ਹਰ ਰੋਜ਼ ਆਪਣੇ ਵਾਲਾਂ ਨੂੰ ਵਾਹੁੰਦੇ ਹਾਂ, ਨਹੁੰਆਂ ਨੂੰ ਕੱਟਦੇ ਹਾਂ, ਪਰ ਅਸੀਂ ਸਿਰਫ ਇੱਕ ਚੀਜ਼ ਭੁੱਲ ਜਾਂਦੇ ਹਾਂ, ਉਹ ਹੈ ਸਾਡੇ ਕੰਨਾਂ ਦੀ ਸਫਾਈ। ਬਹੁਤ ਸਾਰੇ ਲੋਕ ਹਨ ਜਿਹੜੇ ਕਿ ਆਪਣੇ ਕੰਨਾਂ ਦੀ ਸਫਾਈ ਸ਼ਾਇਦ ਹੀ ਕਰਦੇ ਹੋਣ। ਜੇਕਰ ਅਸੀਂ ਆਪਣੇ ਕੰਨਾਂ ਦੀ ਸਫਾਈ ਨਾ ਕਰੀਏ ਤਾਂ ਕੰਨਾਂ ਵਿੱਚ ਖੁਰਕ ਪੈਦਾ ਹੋ ਜਾਂਦੀ ਹੈ ਅਤੇ ਕਈ ਵਾਰ ਦੋਸਤੋ ਇਨਫੈਕਸ਼ਨ ਵੀ ਹੋ ਜਾਂਦੀ ਹੈ ਅਤੇ ਇਹ ਇਨਫੈਕਸ਼ਨ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਇਨਸਾਨ ਨੂੰ ਸੁਣਨਾ ਵੀ ਬੰਦ ਹੋ ਸਕਦਾ ਹੈ। ਤਾਂ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਕੁਝ ਅਜਿਹੇ ਨੁਸਖਿਆਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਤੁਸੀਂ ਪ੍ਰਯੋਗ ਵਿੱਚ ਲਿਆਓਗੇ ਤਾਂ ਤੁਹਾਡੇ ਕੰਨਾਂ ਵਿੱਚ ਕਦੇ ਵੀ ਮੈਲ ਨਹੀਂ ਜੰਮੇਗੀ। ਜੇਕਰ ਦੋਸਤੋ ਮੈਲ ਹੋ ਵੀ ਗਈ ਹੋਵੇ ਤਾਂ ਬਿਲਕੁਲ ਆਸਾਨੀ ਨਾਲ ਬਾਹਰ ਨਿਕਲ ਜਾਵੇਗੀ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਤਰੀਕੇ ਕਿਹੜੇ-ਕਿਹੜੇ ਹਨ। ਤਾਂ ਦੋਸਤੋ, ਸਭ ਤੋਂ ਪਹਿਲਾ ਤਰੀਕਾ ਹੈ ਕਿ ਸਰ੍ਹੋਂ ਦਾ ਤੇਲ। ਤੁਸੀਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਨਾ ਹੈ ਅਤੇ ਥੋੜ੍ਹਾ ਜਿਹਾ ਠੰਡਾ ਕਰਕੇ ਤੁਸੀਂ ਉਸ ਨੂੰ ਆਪਣੇ ਕੰਨ ਵਿੱਚ ਪਾਉਣਾ ਹੈ। ਦੋਸਤੋ, ਬਿਲਕੁਲ ਠੰਡਾ ਨਹੀਂ ਕਰਨਾ, ਭਾਵ ਕਿ ਥੋੜ੍ਹਾ ਜਿਹਾ ਕੋਸਾ ਜ਼ਰੂਰ ਕਰਨਾ ਹੈ। ਉਸ ਨੂੰ ਆਪਣੇ ਕੰਨ ਵਿੱਚ ਪਾਉਣਾ ਹੈ ਅਤੇ ਇੱਕ ਅੱਧੇ ਮਿੰਟ ਤੋਂ ਬਾਅਦ ਤੁਸੀਂ ਆਪਣੇ ਕੰਨ ਨੂੰ ਟੇਢਾ ਕਰਕੇ ਉਹ ਤੇਲ ਸਾਰਾ ਬਾਹਰ ਕੱਢ ਦੇਣਾ ਹੈ ਅਤੇ ਈਅਰਬਡ ਦੇ ਨਾਲ ਤੁਸੀਂ ਆਪਣੇ ਕੰਨਾਂ ਉੱਪਰ ਹੌਲੀ-ਹੌਲੀ ਮਸਾਜ ਕਰਨੀ ਹੈ, ਭਾਵ ਕਿ ਅੰਦਰੋਂ ਤੱਕ ਮਸਾਜ ਕਰਨੀ ਹੈ, ਤਾਂ ਕਿ ਜਿਹੜੀ ਵੀ ਗੰਦਗੀ ਦੀਵਾਰਾਂ ਉੱਪਰ ਚਿੱਪੀ ਹੋਵੇ ਉਹ ਜਿਹੜੀ ਕਿ ਸਾਫ਼ ਹੋ ਜਾਵੇ। ਨੰਬਰ ਦੋ, ਨਮਕ ਅਤੇ ਗਰਮ ਪਾਣੀ। ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਜੇਕਰ ਤੁਸੀਂ ਈਅਰਬਡ ਉਸ ਪਾਣੀ ਵਿੱਚ ਮਿਲਾ ਕੇ ਆਪਣੇ ਕੰਨਾਂ ਨੂੰ ਸਾਫ਼ ਕਰੋਗੇ ਤਾਂ ਤੁਹਾਡੇ ਕੰਨਾਂ ਦੀ ਮੈਲ ਬਹੁਤ ਆਸਾਨੀ ਨਾਲ ਬਾਹਰ ਨਿਕਲ ਜਾਵੇਗੀ। ਨੰਬਰ ਤਿੰਨ, ਗਰਮ ਪਾਣੀ। ਜੇਕਰ ਤੁਸੀਂ ਇਕੱਲੇ ਗਰਮ ਪਾਣੀ ਨੂੰ ਆਪਣੇ ਕੰਨ ਵਿੱਚ ਪਾ ਕੇ ਸਿਰਫ ਇੱਕ ਮਿੰਟ ਬਾਅਦ ਕੰਨ ਨੂੰ ਟੇਢਾ ਕਰ ਲਵੋ ਤਾਂ ਕਿ ਜਿਹੜੀ ਮੈਲ ਤੁਹਾਡੀ ਜੰਮ ਗਈ ਹੋਵੇ ਉਹ ਇੱਕਦਮ ਪੋਲੀ ਹੋ ਜਾਵੇ ਅਤੇ ਬਾਅਦ ਵਿੱਚ ਤੁਸੀਂ ਈਅਰਬਡ ਦੀ ਸਹਾਇਤਾ ਨਾਲ ਉਸ ਮੈਲ ਨੂੰ ਆਸਾਨੀ ਨਾਲ ਬਾਹਰ ਕੱਢ ਸਕਦੇ ਹੋ। ਦੋਸਤੋ, ਇਹ ਤਰੀਕਾ ਸਭ ਤੋਂ ਸੌਖਾ ਅਤੇ ਸਭ ਤੋਂ ਜ਼ਿਆਦਾ ਫਾਇਦੇ ਵਾਲਾ ਹੈ ਕਿਉਂਕਿ ਇਸ ਦੇ ਨਾਲ ਤੁਹਾਡੇ ਕੰਨ ਦੀ ਮੈਲ ਬਹੁਤ ਆਸਾਨੀ ਨਾਲ ਬਾਹਰ ਨਿਕਲ ਜਾਵੇਗੀ। ਨੰਬਰ ਚਾਰ, ਅਦਰਕ ਅਤੇ ਨਿੰਬੂ ਦਾ ਰਸ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਈਅਰਬਡ ਉੱਪਰ ਇਸ ਮਿਸ਼ਰਣ ਨੂੰ ਲਗਾ ਕੇ ਕੰਨ ਨੂੰ ਸਾਫ਼ ਕਰੋਗੇ ਤਾਂ ਤੁਹਾਡੇ ਕੰਨ ਦੀ ਮੈਲ ਬਾਹਰ ਨਿਕਲ ਜਾਵੇਗੀ। ਦੋਸਤੋ, ਇਸ ਤੋਂ ਇਲਾਵਾ ਤੁਸੀਂ ਸਰ੍ਹੋਂ ਅਤੇ ਬਦਾਮ ਦੇ ਤੇਲ ਦੀ ਵਰਤੋਂ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਘੱਟ ਸੁਣਦਾ ਹੋਵੇ ਤਾਂ ਤੁਸੀਂ ਕੋੜੇ ਬਦਾਮ ਦਾ ਤੇਲ, ਅਖਰੋਟ ਦਾ ਤੇਲ ਆਪਣੇ ਕੰਨਾਂ ਵਿੱਚ ਪਾਉਣਾ ਹੈ। ਅਜਿਹਾ ਕਰਨ ਨਾਲ ਤੁਹਾਨੂੰ ਦੋਸਤੋ ਹੌਲੀ-ਹੌਲੀ ਸੁਣਨ ਲੱਗ ਜਾਵੇਗਾ। ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਹੈ ਦੋਸਤੋ ਕਿ ਕੰਨ ਦੀ ਮੈਲ ਨੂੰ ਸਾਫ਼ ਕਰਨ ਲਈ ਤੁਸੀਂ ਕਿੰਨਾ ਕਿੰਨਾ ਨੁਸਖਿਆਂ ਨੂੰ ਪ੍ਰਯੋਗ ਵਿੱਚ ਲਿਆਉਣਾ ਹੈ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ ਅਤੇ ਜਾਂਦੇ ਜਾਂਦੇ Sehat Punjab Di channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।